ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ cafe style hand beaten coffee. ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਦੇ ਵਿੱਚ ਪਾਣੀ ਗਰਮ ਕਰਨ ਵਾਸਤੇ ਗੈਸ ਉੱਪਰ ਰੱਖ ਦੇਵਾਂਗੇ। ਜਦ ਤੱਕ ਆਪਣਾ ਪਾਣੀ ਗਰਮ ਹੋ ਰਿਹਾ ਹੈ, ਆਪਾਂ ਨਾਲ ਹੀ ਇੱਕ ਪੈਨ ਦੇ ਵਿੱਚ ਦੁੱਧ ਨੂੰ ਗਰਮ ਹੋਣ ਵਾਸਤੇ ਗੈਸ ਉੱਪਰ ਰੱਖ ਦੇਵਾਂਗੇ। ਆਪਾਂ ਹੁਣ ਕੋਈ ਇੱਕ ਬਰਤਨ ਲਵਾਂਗੇ ਜਿਹਦੇ ਵਿੱਚ ਆਪਾਂ ਕੌਫੀ ਨੂੰ ਬੀਟ ਕਰਾਂਗੇ। ਉਹਦੇ ਵਿੱਚ ਆਪਾਂ ਇੱਕ ਚਮਚ ਕੌਫੀ ਐਡ ਕਰਾਂਗੇ। ਇੱਕ ਚਮਚ ਕੌਫੀ ਦੇ ਲਈ ਦੋ ਚਮਚ ਚੀਨੀ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਦੋ ਚਮਚ ਚੀਨੀ ਐਡ ਕਰ ਲਈ ਹੈ ਇਹਦੇ ਵਿੱਚ। ਹੁਣ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿ ਪਾਣੀ ਆਪਾਂ ਉਬਲਦਾ ਉਬਲਦਾ ਹੀ ਇਹਦੇ ਵਿੱਚ ਐਡ ਕਰਾਂਗੇ। ਸੋ ਇੱਕ ਚਮਚ ਪਾਣੀ ਆਪਾਂ ਐਡ ਕਰਾਂਗੇ ਇਹਦੇ ਵਿੱਚ ਤੇ ਇਹਨੂੰ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ। ਤੁਸੀਂ ਦੇਖੋਗੇ ਕਿ ਗਰਮ ਪਾਣੀ ਦੀ ਵਜ੍ਹਾ ਨਾਲ ਜਿਹੜੀ ਚੀਨੀ ਹੈ ਉਹ ਘੁਲਣੀ ਸਟਾਰਟ ਹੋ ਗਈ ਹੈ। ਇਹਨੂੰ ਆਪਾਂ ਅੱਛੇ ਤਰੀਕੇ ਨਾਲ ਬੀਟ ਕਰਾਂਗੇ ਤਾਂ ਕਿ ਜਿਹੜੀ ਚੀਨੀ ਹੈ ਉਹ ਅੱਛੇ ਤਰੀਕੇ ਨਾਲ ਇਹਦੇ ਵਿੱਚ ਘੁਲ ਜਾਵੇ। ਤੁਸੀਂ ਦੇਖੋਗੇ ਕਿ ਇਹਦਾ ਜਿਹੜਾ ਕਲਰ ਹੈ ਉਹ ਵੀ ਹੌਲੀ ਹੌਲੀ ਲਾਈਟ ਹੋਣਾ ਸ਼ੁਰੂ ਹੋ ਜਾਏਗਾ। ਹੁਣ ਆਪਾਂ ਇੱਕ ਚਮਚ ਪਾਣੀ ਹੋਰ ਐਡ ਕਰਾਂਗੇ ਤੇ ਆਪਣੀ ਕੌਫੀ ਨੂੰ ਅੱਛੇ ਤਰੀਕੇ ਨਾਲ ਬੀਟ ਕਰਾਂਗੇ। ਇੱਕ ਚਮਚ ਕੌਫੀ ਦੇ ਵਿੱਚ ਦੋ ਚਮਚ ਚੀਨੀ ਤੇ ਪਾਣੀ ਵੀ ਤਕਰੀਬਨ ਦੋ ਚਮਚ ਹੀ ਪਏਗਾ। ਇਹਨੂੰ ਜਿੰਨਾ ਜਲਦੀ ਹੋ ਸਕੇ, ਜਿੰਨਾ ਤੇਜ਼ ਹੋ ਸਕੇ ਤੁਸੀਂ ਬੀਟ ਕਰੋ। ਤੁਸੀਂ ਦੇਖ ਸਕਦੇ ਹੋ ਕਿ ਕਲਰ ਕਾਫੀ ਲਾਈਟ ਹੋ ਚੁੱਕਿਆ ਹੈ। ਇਸ ਤਰੀਕੇ ਨਾਲ ਘਰੇ ਕੌਫੀ ਬਣਾਉਣਾ ਬਹੁਤ ਹੀ ਆਸਾਨ ਹੈ ਤੇ ਇੱਕਦਮ ਕੈਫੇ ਸਟਾਈਲ ਬਣ ਕੇ ਰੈਡੀ ਹੋਏਗਾ। ਤੁਸੀਂ ਦੇਖ ਸਕਦੇ ਹੋ ਕਿ ਚੀਨੀ ਅਜੇ ਪੂਰੀ ਤਰੀਕੇ ਨਾਲ ਘੁਲੀ ਨਹੀਂ ਸੀ, ਇਸ ਕਰਕੇ ਆਪਾਂ ਇਹਨੂੰ ਹੋਰ ਜ਼ਿਆਦਾ ਬੀਟ ਕਰਾਂਗੇ। ਇਹਨੂੰ ਜਿੰਨਾ ਜ਼ਿਆਦਾ ਬੀਟ ਕਰਾਂਗੇ ਆਪਾਂ, ਉਨਾ ਜ਼ਿਆਦਾ ਹੀ ਕੌਫੀ ਅੱਛੀ ਬਣੇਗੀ। ਆਪਾਂ ਇਹਨੂੰ ਜਿੰਨਾ ਤੇਜ਼ ਹੋ ਸਕੇ ਉਨਾ ਤੇਜ਼ ਬੀਟ ਕਰਨਾ ਹੈ ਤਾਂ ਕਿ ਇਹਦੇ ਵਿੱਚ ਅੱਛੇ ਤਰੀਕੇ ਨਾਲ ਹਵਾ ਜਿਹੜੀ ਉਹ ਭਰ ਜਾਏ ਤੇ ਆਪਣੀ ਇੱਕ ਬਹੁਤ ਹੀ ਸਮੂਥ ਫੋਮ ਬਣ ਕੇ ਰੈਡੀ ਹੋ ਜਾਏ।
ਚਲੋ ਦਿਖਾਓ ਫਿਰ ਹੁਣ।
ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਫੋਮ ਜਿਹੜੀ ਹੈ ਇੱਕਦਮ ਰੈਡੀ ਹੈ। ਜਿਹੜਾ ਦੁੱਧ ਆਪਾਂ ਗਰਮ ਕੀਤਾ ਸੀ ਉਹਨੂੰ ਇੱਕ ਹੈਂਡ ਵਿਸਕਰ ਦੀ ਮਦਦ ਨਾਲ ਅੱਛੇ ਤਰੀਕੇ ਨਾਲ ਵਿਸਕ ਕਰ ਲਵਾਂਗੇ ਤਾਂ ਕਿ ਇਹਦੀ ਵੀ ਇੱਕ ਬਹੁਤ ਅੱਛੀ ਫੋਮ ਰੈਡੀ ਹੋ ਜਾਏ। ਦੁੱਧ ਜਿਹੜਾ ਹੈ ਆਪਣਾ ਹਮੇਸ਼ਾ ਫੁੱਲ ਕਰੀਮ ਹੋਣਾ ਚਾਹੀਦਾ ਹੈ। ਅਗਰ ਤੁਹਾਡੇ ਕੋਲ ਫੁੱਲ ਕਰੀਮ ਦੁੱਧ ਨਹੀਂ ਹੈ ਤਾਂ ਤੁਸੀਂ ਉਹਦੇ ਵਿੱਚ ਥੋੜ੍ਹੀ ਮਲਾਈ ਐਡ ਕਰਕੇ ਵੀ ਉਹਨੂੰ ਯੂਜ਼ ਕਰ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿ ਇਹਦੀ ਫੋਮ ਬਹੁਤ ਅੱਛੇ ਤਰੀਕੇ ਨਾਲ ਬਣ ਚੁੱਕੀ ਹੈ। ਹੁਣ ਆਪਾਂ ਬਣਾਵਾਂਗੇ ਆਪਣੀ ਕੌਫੀ। ਉਹਦੇ ਲਈ ਆਪਾਂ ਇੱਕ ਕੱਪ ਦੇ ਵਿੱਚ ਡੇਢ ਚਮਚ ਆਪਣੀ ਕੌਫੀ ਦੀ ਫੋਮ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ। ਦੁੱਧ ਨੂੰ ਆਪਾਂ ਥੋੜ੍ਹਾ ਹਾਈਟ ਤੋਂ ਪਾਵਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਕੌਫੀ ਆਪਾਂ ਐਡ ਕੀਤੀ ਹੈ ਉਹ ਇਹਦੇ ਵਿੱਚ ਅੱਛੇ ਤਰੀਕੇ ਨਾਲ ਘੁਲ ਜਾਏ। ਤੁਸੀਂ ਦੇਖ ਸਕਦੇ ਹੋ ਕਿ ਮੈਂ ਵੀ ਇੱਕ ਹਾਈਟ ਦੇ ਉੱਤੋਂ ਹੀ ਦੁੱਧ ਨੂੰ ਐਡ ਕਰ ਰਿਹਾ ਕੌਫੀ ਦੇ ਵਿੱਚ। ਇੱਕ ਚਮਚ ਦੀ ਮਦਦ ਨਾਲ ਆਪਾਂ ਕੌਫੀ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਇਹਦੇ ਵਿੱਚ, ਤਾਂ ਕਿ ਇਹਦੇ ਜਿਹੜੇ ਫਲੇਵਰਸ ਨੇ ਉਹ ਵੀ ਅੱਛੇ ਤਰੀਕੇ ਨਾਲ ਬੈਲੈਂਸ ਹੋ ਜਾਣ। ਆਪਣੀ ਕੌਫੀ ਕੈਫੇ ਸਟਾਈਲ ਹੋਏ, ਇਸ ਲਈ ਆਪਾਂ ਇਹਦੇ ਉੱਪਰ ਅੱਧਾ ਚਮਚ ਫੋਮ ਹੋਰ ਐਡ ਕਰਾਂਗੇ। ਇਹ ਜਿੱਥੇ ਇਹਦੀ ਲੁੱਕ ਨੂੰ ਇਨਹਾਂਸ ਕਰਦਾ ਹੈ, ਉਹਦੇ ਨਾਲ ਨਾਲ ਇਹਦੇ ਫਲੇਵਰ ਨੂੰ ਵੀ ਬਹੁਤ ਜ਼ਿਆਦਾ ਇਨਹਾਂਸ ਕਰ ਦਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਉੱਪਰ ਫੋਮ ਬਹੁਤ ਅੱਛੇ ਤਰੀਕੇ ਨਾਲ ਬਣ ਚੁੱਕੀ ਹੈ ਤੇ ਲੁੱਕ ਵੀ ਬਹੁਤ ਪਿਆਰੀ ਆਈ ਹੈ। ਲਓ ਜੀ, ਆਪਣੀ ਕੌਫੀ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਕਿਸੇ ਵੀ ਕੁਕੀਜ਼ ਦੇ ਨਾਲ ਸਰਵ ਕਰ ਸਕਦੇ ਹੋ। ਅਗਰ ਤੁਹਾਨੂੰ ਅੱਛੀ ਲੱਗੀ ਤਾਂ ਤੁਸੀਂ ਵੀ ਟਰਾਈ ਕਰਨਾ ਅਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ।